ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਇੱਥੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ ਬਈ ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼ ਕਿਉਂਕਿ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਜੂ। ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ, ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ, ਪਰ ਬੁਲਬੁਲਾ ਜਿਹੜਾ ਹੁੰਦਾ ਨਾ, ਪਾਣੀ ਦਾ ਬੁਲਬੁਲਾ, ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ, ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਓ। ਮੈਨੂੰ ਕੋਈ ਇਹ ਫਿਕਰ ਨਹੀਂ ਰਾਜ ਭਾਗ ਰਹੂਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪਊ ਉਹ ਕਰਨਾ। ਮੈਂ ਕਹਿੰਦਾ ਲੋਕ ਇੰਨੇ ਕੁ ਨੂੰ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਤੇ ਅੱਜ ਵੀ ਤੇਈ ਸਾਲ ਦਾ, ਆਉਣ ਵਾਲੇ ਹਜ਼ਾਰ ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਲੰਘ ਜਾਣਗੀਆਂ, ਉਹ ਤੇਈ ਸਾਲ ਦੀ ਰਹੂਗਾ। ਸੋ ਇਸ ਕਰਕੇ ਇਹਨਾਂ ਨੂੰ ਦੱਸ ਦਿਓ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ। ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ, ਯਾਦਦਾਸ਼ਤ ਕਮਜ਼ੋਰ ਹੈ, ਲੋਕ ਭੁੱਲ ਜਾਂਦੇ ਆ। ਐਂ ਕਿਵੇਂ ਭੁੱਲ ਜਾਂਦੇ ਲੋਕ? ਮਾਵਾਂ ਭੁੱਲ ਜਾਣਗੀਆਂ ਆਪਦੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੀਆਂ? ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ? ਇਹਨਾਂ ਨੂੰ ਇਹ ਹੈ ਵੀ ਕੋਈ ਗੱਲ ਨਹੀਂ, ਹੁਣ ਲੋਕਾਂ ਦਾ ਕੀ ਹੈ, ਹੁਣ ਆਦਰ ਮਗਰ ਲੱਗ ਜਾਣਗੇ, ਹੜ੍ਹਾਂ ਵੇਲੇ ਬਹੁਤ ਅਸੀਂ ਪੈਸੇ ਵੰਡਿਓ। ਕਿਹੜੇ ਪੈਸੇ ਵੰਡਿਓ? ਗੁਰੂ ਦੀ ਗੋਲਕ ਸੀ ਓਏ, ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐ ਵੰਡ ਤੇ ਗੱਥੀ ਜੀ ਫੜਾਤੀ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ, ਕਹਿੰਦੇ ਲਿਆ ਸਰਪੰਚ ਫੜਾ, ਉਹ ਤੋਂ ਵਾਪਸ ਲੈ ਲਿਆ, ਕਹਿੰਦੇ ਚੱਲ ਫੋਟੋ ਹੋ ਗਈ, ਵਧੀਆ ਗੱਲ ਹੈ। ਆਹ ਵੰਡੇ ਨੇ। ਮੈਂ ਜਾਣਦਾ ਇਹਨਾਂ ਨੂੰ, ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹ ਚ ਪੈਸੇ ਜਾ ਸਕਦੇ ਆ, ਨਿਕਲਦੇ ਨਹੀਂ ਬਾਈ ਜੀ, ਨਿਕਲਦੇ ਨਹੀਂ ਹੈਗੇ। ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਹਜੇ ਨਹੀਂ ਢਿੱਡ ਭਰੇ।
ਤਿੰਨ ਐਮਐਲਏ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ। ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ। ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ ਕਹਿੰਦੀ, ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ ਪੰਜ ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਹੌਲੀ ਹੌਲੀ ਪੈਣ ਲੱਗੂਗਾ ਇਹਨਾਂ ਨੂੰ। ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ, ਤੁਸੀਂ ਬਣਾਏ ਸੀ ਜਰਨੈਲ ਉਹ। ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ ਲਾਤੀ। ਜਦੋਂ ਗੰਨਾ ਪੀੜਦੇ, ਅੱਜ ਕੱਲ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲਿਆ ਹੁੰਦਾ, ਸ਼ੱਕਰ ਨਿਕਲਿਆ ਹੁੰਦੀ ਹੈ। ਹਾਂ, ਥੋੜਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਵਾਲਾ, ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ। ਇਹ ਪਹਿਲੇ ਦਿਨੋਂ ਗੱਦਾਰ ਰਹੇ ਆ, ਇਹ ਪਹਿਲੇ ਦਿਨੋਂ। ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ।
ਸੋ ਇਸ ਕਰਕੇ ਐਸੇ ਜਨਮ 'ਚ ਹੀ ਬਚਾਅ ਹੋ ਗਿਆ ਇਹ, ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ। ਮੈਂ ਤਾਂ ਅੱਜ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁਲਤ ਚੱਲਣ ਲੱਗੇ ਆਪ ਰੋਕ ਲਈ, ਹੱਥ ਦੇ ਕੇ ਰੋਕ ਲਈ। ਇਹਨਾਂ ਤੋਂ ਖਹਿੜਾ ਛਡਾਈਏ। ਹਜੇ ਵੀ ਫਿਰਦੇ ਕਾਗਜ਼ ਭਰਦੇ, ਮੈਂ ਸਮਝ ਨਹੀਂ ਆਉਂਦੀ ਯਾਰ ਕਾਗਜ਼ ਕਿਵੇਂ ਭਰਦੇ ਨੇ, ਕਿਹੜੇ ਹੱਥਾਂ ਨਾਲ ਭਰ ਦਿੰਦੇ ਨੇ, ਇਹਨਾਂ ਦੇ ਹੱਥ ਕਿਉਂ ਨਹੀਂ ਕੰਮਦੇ, ਐ ਲਿਖਣ ਵੇਲੇ ਹੱਥ ਕਿਉਂ ਨਹੀਂ ਕੰਮਦੇ ਇਹਨਾਂ ਦੇ। ਉਹ ਬਾਜਵਾ ਫਿਰਦਾ, ਮੈਂ ਕੱਲੇ ਕੱਲੇ ਦਾ ਅੱਜ ਬਾਈ ਨੇਮ ਸਾਹਿਬ ਕਰੂੰ। ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ, ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ, ਰਾਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕੁਟ ਇੱਧਰ ਨੂੰ ਆਉਂਦੇ ਹੁੰਦੇ ਸੀ, ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ। ਐਵੇਂ ਨਹੀਂ ਕਰੋੜ ਕਰੋੜ ਦੋ ਦੋ ਕਰੋੜ ਦੀਆਂ ਗੱਡੀਆਂ ਆਉਂਦੀਆਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਉਹੀ ਬੰਦਾ ਜਿਹੜਾ ਪਹਿਲਾਂ ਭਾਸ਼ਣਾਂ ਦੇ ਵਿੱਚ ਕਹਿੰਦਾ ਰਿਹਾ ਕਿ ਇਹਨਾਂ ਦੇ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਵਾਲੇ ਸੀਆਈਏ ਸਟਾਫ 'ਚ ਖਿੱਚ ਕੇ ਤੂੰ ਘੜੀਸ ਕੇ ਲੈ ਕੇ ਜਾਵਾਂਗੇ, ਤੇ ਜਦੋਂ ਅਸੀਂ ਫੜ ਲਿਆ ਉਹੀ ਬੰਦਾ ਬਾਅਦ 'ਚ ਕਹਿੰਦਾ ਤਾਂ ਲੋਕਤੰਤਰ ਦੀ ਹੱਤਿਆ, ਇਹਨੂੰ ਐ ਫੜਨਾ ਨਹੀਂ ਚਾਹੀਦਾ ਸੀ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਚਲੋ ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ ਫਿਰ। ਸੋ ਇਹ ਸੋਚ ਲਿਓ, ਇਹਨਾਂ ਨੇ ਹੁਣ ਛੱਡੇ ਹੋਏ ਨੇ, ਜੋ ਲੱਗਦੇ ਗਾਲਾਂ ਕੱਢਣ ਮੈਨੂੰ, ਜੋ ਲੱਗਦੇ ਪੰਜਾਬ ਦਾ ਆਹ ਕਰਤਾ, ਕੀ ਕਰਤਾ ਭਰਾਵਾ, ਨੁਕਸਾਨ ਕੀ ਕਰਤਾ ਪੰਜਾਬ ਦਾ? ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣਗੀਆਂ, ਕੋਈ ਪੈਸਾ ਲੱਗਿਆ ਹੋਵੇ ਦੱਸ ਦਿਓ ਹੱਥ ਖੜਾ ਕਰਕੇ, ਕੋਈ ਕਿਸੇ ਦੀ ਸਿਫਾਰਿਸ਼ ਚੱਲੀ ਹੋਵੇ ਤਾਂ ਦੱਸ ਦਿਓ ਹੱਥ ਖੜਾ ਕਰਕੇ।